ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page Punjabi ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affair, Punjabi civics ਤੇ ਹਿਸਟਰੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਤੇ ਵਿਸ਼ਾ ਹੈ ਜੀ ਗੁਰਮਤਿ ਕਾਵਿ ਤੇ ਕਵੀ ਹਨ ਜੀ ਭਾਈ ਗੁਰਦਾਸ ਜੀ। ETT paper 1, master cadre Punjabi SS ਤੇ ਆਲ ਗਵਰਨਮੈਂਟ ਐਗਜ਼ਾਮ, ਜਿੰਨੇ ਵੀ ਗਵਰਨਮੈਂਟ ਨੌਕਰੀਆਂ ਲਈ ਪੇਪਰ ਹੁੰਦੇ ਹਨ, ਉਹਨਾਂ ਦੇ ਲਈ ਇਹ ਜਿਹੜਾ ਵਿਸ਼ਾ ਹੈ ਬੜਾ ਮਹੱਤਵਪੂਰਨ ਹੈ ਜੀ। ਗੱਲ ਕਰਦੇ ਹਾਂ ਭਾਈ ਗੁਰਦਾਸ ਜੀ ਦੀ। ਭਾਈ ਗੁਰਦਾਸ ਜੀ ਦਾ ਜਨਮ 1559 ਈਸਵੀ ਦੇ ਵਿੱਚ ਗੋਇੰਦਵਾਲ ਵਿਖੇ ਹੋਇਆ। ਦੇਖੋ, ਕਈਆਂ ਕਿਤਾਬਾਂ 'ਚ 1551 ਈਸਵੀ ਲਿਖਿਆ ਹੈ, ਲੇਕਿਨ 1559 ਈਸਵੀ ਵਿੱਚ ਉਹਨਾਂ ਦਾ ਜਨਮ ਜਿਹੜਾ ਹੈ ਉਹ ਗੋਇੰਦਵਾਲ ਵਿਖੇ ਹੋਇਆ, ਇਹ ਬਿਲਕੁਲ ਸਹੀ ਹੈ। ਭਾਈ ਗੁਰਦਾਸ ਜੀ ਦੇ ਪਿਤਾ ਜੀ ਦਾ ਨਾਂ ਸ਼੍ਰੀ ਈਸ਼ਰਦਾਸ ਜੀ ਸੀ ਤੇ ਭਾਈ ਗੁਰਦਾਸ ਜੀ ਦੀ ਮਾਤਾ ਦਾ ਨਾਂ ਮਾਤਾ ਜਿਉਣੀ ਸੀ। ਪਿਤਾ ਸ਼੍ਰੀ ਈਸ਼ਰਦਾਸ ਜੀ ਤੇ ਮਾਤਾ ਦਾ ਨਾਂ ਮਾਤਾ ਜਿਉਣੀ ਸੀ। ਭਾਈ ਗੁਰਦਾਸ ਜੀ, ਜਿਨ੍ਹਾਂ ਦਾ ਜਨਮ 1559 ਈਸਵੀ ਦੇ ਵਿੱਚ ਹੋਇਆ। ਭਾਈ ਗੁਰਦਾਸ ਜੀ ਦਾ ਬਚਪਨ ਸ਼੍ਰੀ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਵਿੱਚ ਗੁਜ਼ਰਿਆ। ਭਾਈ ਗੁਰਦਾਸ ਜੀ ਦੇ ਮਾਤਾ ਪਿਤਾ ਉਹਨਾਂ ਨੂੰ ਗੋਇੰਦਵਾਲ ਛੱਡ ਕੇ ਆਪਣੇ ਪਿੰਡ ਵਾਪਸ ਮੁੜ ਗਏ। ਭਾਈ ਗੁਰਦਾਸ ਜੀ ਦਾ ਜਿਹੜਾ ਬਚਪਨ ਹੈ ਉਹ ਗੁਰੂ ਅਮਰਦਾਸ ਜੀ ਦੀ ਹਜ਼ੂਰੀ ਦੇ ਵਿੱਚ ਗੁਜ਼ਰਿਆ, ਭਾਵ ਬਚਪਨ ਤੋਂ ਹੀ ਉਹਨਾਂ ਨੂੰ ਗੁਰੂ ਘਰ ਦਾ ਮਾਹੌਲ ਮਿਲਿਆ, ਜਿਸ ਕਰਕੇ ਉਹਨਾਂ ਦੀ ਵਿਚਾਰਧਾਰਾ ਜੋ ਹੈ ਉਹ ਸਿੱਖ ਗੁਰੂ ਜਾਂ ਗੁਰਮਤਿ ਦੇ ਨਾਲ ਮਿਲਦੀ ਹੈ। ਭਾਈ ਸਾਹਿਬ ਦਾ ਨਾਂ ਇਸ ਕਰਕੇ ਗੁਰਦਾਸ ਰੱਖਿਆ ਕਿਉਂਕਿ ਉਹ ਸਦਾ ਲਈ ਗੁਰੂ ਦੇ ਚਰਨਾਂ ਦੇ ਦਾਸ ਬਣ ਗਏ ਸਨ। ਸ਼੍ਰੀ ਗੁਰੂ ਅਮਰਦਾਸ ਜੀ ਦੇ ਚਰਨਾਂ ਦੇ ਦਾਸ ਉਹ ਸਦਾ ਲਈ ਬਣ ਗਏ ਸਨ, ਉਹਨਾਂ ਦੀ ਸੇਵਾ ਕਰਦੇ ਸਨ ਗੋਇੰਦਵਾਲ ਵਿੱਚ ਰਹਿ ਕੇ। ਭਾਈ ਗੁਰਦਾਸ ਨੇ 39 ਵਾਰਾਂ ਦੀ ਰਚਨਾ ਕੀਤੀ ਹੈ। 40ਵੀਂ ਵਾਰ ਬਾਰੇ ਭੁਲੇਖਾ ਹੈ, ਇਸ ਕਰਕੇ 39 ਵਾਰਾਂ ਦੀ ਉਹਨਾਂ ਨੇ ਰਚਨਾ ਕੀਤੀ ਹੈ ਤੇ ਬ੍ਰਜ ਭਾਸ਼ਾ ਵਿੱਚ ਉਹਨਾਂ ਨੇ 500 ਸਵਈਏ ਲਿਖੇ ਹਨ। ਪੰਜਾਬੀ ਵਿੱਚ ਉਹਨਾਂ ਦੀਆਂ 39 ਵਾਰਾਂ ਨੇ। ਭਾਈ ਗੁਰਦਾਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਕੁਐਸਚਨ ਆਉਂਦਾ ਜੀ, ਕਿਸ ਦੀਆਂ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ? ਤਾਂ ਭਾਈ ਗੁਰਦਾਸ ਦੀਆਂ। ਤੇ ਭਾਈ ਗੁਰਦਾਸ ਜੀ ਨੂੰ ਗੁਰਬਾਣੀ ਦਾ ਵਿਆਖਿਆਕਾਰ ਵੀ ਕਿਹਾ ਜਾਂਦਾ ਹੈ ਕਿਉਂਕਿ ਆਦਿ ਗ੍ਰੰਥ ਦੇ ਲਿਖਾਰੀ ਭਾਈ ਗੁਰਦਾਸ ਜੀ ਸਨ ਤੇ ਉਹਨਾਂ ਦੀ ਜੋ ਵਿਚਾਰਧਾਰਾ ਹੈ ਉਹ ਗੁਰੂਆਂ ਦੇ ਨਾਲ ਮਿਲਦੀ ਵਿਚਾਰਧਾਰਾ ਹੈ। ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦਾ ਬਿਰਤਾਂਤ ਪੇਸ਼ ਕੀਤਾ ਗਿਆ ਹੈ। ਸ਼੍ਰੀ ਗੁਰੂ ਨਾਨਕ ਦੇਵ ਦੇ ਜੀਵਨ ਦਾ ਬਿਰਤਾਂਤ ਕਿਹੜੀ ਵਾਰ ਵਿੱਚ ਪੇਸ਼ ਕੀਤਾ ਗਿਆ ਹੈ? ਭਾਈ ਗੁਰਦਾਸ ਜੀ ਦੀ ਪਹਿਲੀ ਵਾਰ ਵਿੱਚ। ਕੁੱਲ ਵਾਰਾਂ ਕਿੰਨੀਆਂ ਨੇ? 39 ਵਾਰਾਂ ਹਨ।
ਦੂਜੀ, ਤੀਜੀ, ਚੌਥੀ ਵਾਰ ਵਿੱਚ ਭਗਤਾਂ ਤੇ ਮਹਾਂਪੁਰਖਾਂ ਦਾ ਸੰਖੇਪ ਹਾਲ ਲਿਖਿਆ ਗਿਆ ਹੈ, ਜਿਨ੍ਹਾਂ ਦਾ ਵੇਰਵਾ ਗੁਰਬਾਣੀ 'ਚ ਆਉਂਦਾ ਹੈ। ਦੂਜੀ, ਤੀਜੀ, ਚੌਥੀ ਵਾਰ ਵਿੱਚ ਭਗਤਾਂ ਤੇ ਮਹਾਂਪੁਰਖਾਂ ਦਾ ਸੰਖੇਪ ਹਾਲ, ਮੀਨ ਜੀਵਨ ਬਾਰੇ ਦੱਸਿਆ ਗਿਆ ਹੈ, ਕਿਹਨਾਂ ਦੇ? ਜਿਨ੍ਹਾਂ ਦਾ ਵੇਰਵਾ ਗੁਰਬਾਣੀ 'ਚ ਆਉਂਦਾ ਹੈ। ਖੁੱਲ੍ਹਾ ਵਿਅੰਗ, ਨਿੱਘਰ ਆਲੋਚਨਾ, ਸੁਆਦਲੀਆਂ ਚੋਟਾਂ ਤੇ ਨਾਟਕੀ ਕਟਾਕਸ਼ ਇਹਨਾਂ ਦੀਆਂ ਵਾਰਾਂ ਦੇ ਪ੍ਰਮੁੱਖ ਗੁਣ ਹਨ। ਖੁੱਲ੍ਹਾ ਵਿਅੰਗ, ਵਿਅੰਗ ਕੱਸਦੇ ਨੇ ਉਹ, ਨਾਟਕੀ ਕਟਾਕਸ਼ ਕਰਦੇ ਨੇ, ਤਾਂ ਕਟਾਕਸ਼ ਦੇ ਥਰੂ ਉਹ ਸਾਨੂੰ ਆਪਣੀਆਂ ਵਾਰਾਂ 'ਚ ਸਿੱਖਿਆ ਦਿੰਦੇ ਹਨ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਦੇ ਵਿੱਚ ਕੇਵਲ ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਹੈ ਤੇ ਵਾਰਾਂ ਪੌੜੀਆਂ ਵਿੱਚ ਲਿਖੀਆਂ ਗਈਆਂ ਹਨ। ਭਾਈ ਗੁਰਦਾਸ ਜੀ ਦੀਆਂ ਵਾਰਾਂ ਨਿਸ਼ਾਨੀ ਖੰਡ ਵਿੱਚ ਹਨ। ਵਾਰਾਂ ਸਿਰਖੰਡੀ ਤੇ ਨਿਸ਼ਾਨੀ ਖੰਡ ਵਿੱਚ ਲਿਖੀਆਂ ਜਾਂਦੀਆਂ ਹਨ ਤੇ ਪੌੜੀਆਂ ਵਿੱਚ ਹੁੰਦੀਆਂ ਹਨ, ਤੇ ਜੰਗਨਾਮੇ ਜੋ ਨੇ ਉਹ ਬੈਂਤਾਂ ਵਿੱਚ ਲਿਖੇ ਜਾਂਦੇ ਨੇ। ਭਾਈ ਗੁਰਦਾਸ ਨੇ ਆਪਣੀ ਰਚਨਾ ਦੇ ਵਿੱਚ ਸ਼ਾਂਤ ਰਸ ਤੋਂ ਇਲਾਵਾ ਸ਼ਿੰਗਾਰ, ਅਦਭੁਤ, ਘ੍ਰਿਣਾ, ਹਾਸ ਰਸ ਦੀ ਵਰਤੋਂ ਕੀਤੀ ਹੈ। ਦੇਖੋ, ਗੁਰਬਾਣੀ ਸਾਰੀ ਦਾ ਜਿਹੜਾ ਪ੍ਰਮੁੱਖ ਰਸ ਹੈ ਜੀ, ਉਹ ਸ਼ਾਂਤ ਰਸ ਹੈ। ਉਸ ਨੂੰ ਗੁਰਬਾਣੀ ਨੂੰ ਪੜ੍ਹ ਕੇ ਮਨ ਵੈਰਾਗ ਵਿੱਚ ਆ ਜਾਂਦਾ ਹੈ। ਭਾਈ ਗੁਰਦਾਸ ਨੇ ਆਪਣੀਆਂ ਵਾਰਾਂ ਦੇ ਵਿੱਚ ਉਪਮਾ ਤੇ ਰੂਪਕ ਅਲੰਕਾਰ ਵਰਤੇ ਹਨ। ਉਪਮਾ ਤੇ ਰੂਪਕ ਅਲੰਕਾਰ, ਤੁਲਨਾ ਕੀਤੀ ਹੈ ਦੋ ਚੀਜ਼ਾਂ ਦੀ। ਬੋਲੀ ਠੇਠ, ਮੁਹਾਵਰੇਦਾਰ, ਖੜਕਵੀਂ, ਬਲਵਾਨ ਤੇ ਚਟਪਟੀ ਹੈ। ਖੜਕਵੀਂ ਕਿਉਂ? ਕਿਉਂਕਿ ਉਹਨਾਂ ਨੇ ਵਾਰਾਂ ਦੀ ਰਚਨਾ ਕੀਤੀ ਹੈ ਤੇ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਉਪਮਾ ਤੇ ਰੂਪਕ ਅਲੰਕਾਰ ਵਰਤੇ ਹਨ। ਭਾਈ ਗੁਰਦਾਸ ਨੂੰ ਸਿੱਖਾਂ ਦੇ ਵੇਦ ਵਿਆਸ ਵੀ ਕਿਹਾ ਜਾਂਦਾ ਹੈ। ਕੁਐਸਚਨ ਆਏਗਾ ਜੀ, ਵੇਦ ਵਿਆਸ ਕਿਸ ਨੂੰ ਕਿਹਾ ਜਾਂਦਾ ਹੈ? ਸਿੱਖਾਂ ਦੇ ਵੇਦ ਵਿਆਸ, ਤਾਂ ਭਾਈ ਗੁਰਦਾਸ ਜੀ ਨੂੰ ਸਿੱਖਾਂ ਦੇ ਵੇਦ ਵਿਆਸ ਕਿਹਾ ਜਾਂਦਾ ਹੈ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਿੱਖਾਂ ਦੀ ਭਗਤ ਮਾਲਾ ਭਾਈ ਗੁਰਦਾਸ ਜੀ ਦੀ 11ਵੀਂ ਵਾਰ ਤੇ ਆਧਾਰਿਤ ਹੈ ਤੇ ਸਿੱਖਾਂ ਦੀ ਭਗਤ ਮਾਲਾ ਦਾ ਕਰਤਾ ਭਾਈ ਮਨੀ ਸਿੰਘ ਹਨ। ਸਿੱਖਾਂ ਦੀ ਭਗਤ ਮਾਲਾ ਭਾਈ ਗੁਰਦਾਸ ਜੀ ਦੀ 11ਵੀਂ ਵਾਰ ਤੇ ਆਧਾਰਿਤ ਹੈ, ਜਿਸ ਦਾ ਕਰਤਾ ਭਾਈ ਮਨੀ ਸਿੰਘ ਹਨ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲਿਖਾਰੀ ਵੀ ਭਾਈ ਮਨੀ ਸਿੰਘ ਹਨ। ਪੰਜਾਬੀ ਕਿੱਸਿਆਂ ਦੇ ਨਾਇਕ ਨਾਇਕਾਵਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਦੀ 27ਵੀਂ ਵਾਰ ਵਿੱਚ ਆਉਂਦਾ ਹੈ। ਕਿੱਸਿਆਂ ਦੇ ਨਾਇਕ ਨਾਇਕਾ ਦਾ ਜ਼ਿਕਰ ਉਹਨਾਂ ਦੀ 27ਵੀਂ ਵਾਰ ਵਿੱਚ ਆਉਂਦਾ ਹੈ। ਭਾਈ ਗੁਰਦਾਸ ਗੁਰਬਾਣੀ ਦੇ ਵਿਆਖਿਆਕਾਰ ਨੇ। ਉਹਨਾਂ ਦੀ ਵਾਰਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ।
ਭਾਈ ਗੁਰਦਾਸ ਨੇ ਆਪਣੇ ਵਾਰਾਂ ਵਿੱਚ ਕੇਵਲ ਨਿਸ਼ਾਨੀ ਛੰਦ ਦੀ ਵਰਤੋਂ ਕੀਤੀ ਹੈ। ਵਾਰਾਂ ਪੌੜੀਆਂ ਵਿੱਚ ਲਿਖੀਆਂ ਗਈਆਂ ਹਨ। ਵਾਰਾਂ ਜੋ ਨੇ ਉਹ ਪੌੜੀਆਂ ਵਿੱਚ ਲਿਖੀਆਂ ਜਾਂਦੀਆਂ ਨੇ। ਵਾਰ ਤੇ ਜੰਗਨਾਮੇ 'ਚ ਕੀ ਫਰਕ ਹੈ? ਵਾਰ ਵਿੱਚ ਕਿਸੇ ਲੜਾਈ ਦਾ ਪੂਰਾ ਵਰਣਨ ਹੁੰਦਾ ਹੈ ਤੇ ਜੰਗਨਾਮਾ ਜੋ ਹੈ ਇੱਕ ਸਮੇਂ ਦੀ ਮੁੱਠਭੇੜ ਹੁੰਦੀ ਹੈ। ਭਾਈ ਗੁਰਦਾਸ ਜੀ ਦੀ ਪਹਿਲੀ, 10ਵੀਂ ਤੇ 11ਵੀਂ ਵਾਰ ਇਤਿਹਾਸਿਕ ਪੱਖ ਤੋਂ ਮਹੱਤਵਪੂਰਨ ਹੈ। ਤੁਹਾਨੂੰ ਪ੍ਰਸ਼ਨ ਆਏਗਾ ਕਿ ਉਹਨਾਂ ਦੀਆਂ ਕਿਹੜੀਆਂ ਵਾਰਾਂ ਇਤਿਹਾਸਿਕ ਪੱਖ ਤੋਂ ਮਹੱਤਵਪੂਰਨ ਹਨ? ਪਹਿਲੀ, 10ਵੀਂ ਤੇ 11ਵੀਂ ਵਾਰ। ਗੁਰਮੁਖਾਂ ਦੀ ਵਾਰ ਭਾਈ ਗੁਰਦਾਸ ਜੀ ਦੀ ਪੰਜਵੀਂ ਵਾਰ ਤੇ ਆਧਾਰਿਤ ਹੈ। ਗੁਰਮਤਿ ਸਿਧਾਂਤਾਂ ਦਾ ਵਿਆਖਿਆਕਾਰ ਭਾਈ ਗੁਰਦਾਸ ਜੀ ਨੂੰ ਕਿਹਾ ਗਿਆ ਹੈ। ਗੁਰਮੁਖਾਂ ਦੀ ਵਾਰ ਭਾਈ ਗੁਰਦਾਸ ਜੀ ਦੀ ਪੰਜਵੀਂ ਵਾਰ ਤੇ ਆਧਾਰਿਤ ਹੈ ਤੇ ਗੁਰਮਤਿ ਸਿਧਾਂਤਾਂ ਦਾ ਵਿਆਖਿਆਕਾਰ ਕਿਸ ਨੂੰ ਕਿਹਾ ਗਿਆ ਹੈ? ਭਾਈ ਗੁਰਦਾਸ ਜੀ ਨੂੰ ਕਿਹਾ ਗਿਆ ਹੈ, ਕਿਉਂਕਿ ਉਹਨਾਂ ਦਾ ਬਚਪਨ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਵਿੱਚ ਬੀਤਿਆ ਹੈ। ਦੇਖ ਪਰਾਈਆਂ ਚੰਗੀਆਂ, ਆਪ ਭਲਾ ਸਭ ਜਗ ਭਲਾ, ਅਕ੍ਰਿਤ ਘਨ ਰਚਨਾਵਾਂ ਕਿਸ ਦੀਆਂ ਹਨ? ਇਹ ਭਾਈ ਗੁਰਦਾਸ ਜੀ ਦੀਆਂ ਹਨ ਤੇ 10ਵੀਂ ਦੀ ਪਾਠ ਪੁਸਤਕ ਦੇ ਵਿੱਚ ਜਿਹੜੀਆਂ ਨੇ ਉਹ ਦਰਜ ਹਨ। ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਪ੍ਰਸ਼ਨ ਪੁੱਛਿਆ ਜਾ ਸਕਦਾ ਹੈ। ਅਕ੍ਰਿਤ ਘਨ ਜਿਹੜੀ ਰਚਨਾ ਹੈ ਕਿਸ ਦੀ ਹੈ? ਤਾਂ ਭਾਈ ਗੁਰਦਾਸ ਜੀ ਦੀ ਹੈ। ਗੁਰਸਿੱਖ ਨੂੰ ਪਰਾਈਆਂ ਇਸਤਰੀਆਂ ਨੂੰ ਮਾਵਾਂ, ਧੀਆਂ ਤੇ ਭੈਣਾਂ ਸਮਝਣਾ ਚਾਹੀਦਾ ਹੈ। ਗੁਰੂ ਘਰ ਸਾਨੂੰ ਸਿੱਖਿਆ ਦਿੰਦਾ ਹੈ ਕਿ ਪਰਾਈਆਂ ਇਸਤਰੀਆਂ ਨੂੰ ਅਸੀਂ ਮਾਵਾਂ, ਧੀਆਂ ਤੇ ਭੈਣਾਂ ਸਮਝੀਏ। ਮਨਮੁਖ ਤੇ ਗੁਰਮੁਖ। ਪੰਜਾਬੀ ਤੋਂ ਇਲਾਵਾ ਉਹਨਾਂ ਨੇ ਆਪਣੀਆਂ ਵਾਰਾਂ ਦੇ ਵਿੱਚ ਅਰਬੀ, ਫਾਰਸੀ, ਬ੍ਰਜ ਤੇ ਸੰਸਕ੍ਰਿਤ ਦੇ ਸ਼ਬਦ ਵਰਤੇ ਹਨ। ਪੰਜਾਬੀ 'ਚ ਤਾਂ ਉਹਨਾਂ ਨੇ ਵਾਰਾਂ ਲਿਖੀਆਂ ਹੀ ਨੇ, ਇਸ ਤੋਂ ਇਲਾਵਾ ਅਰਬੀ, ਫਾਰਸੀ, ਬ੍ਰਜ ਤੇ ਸੰਸਕ੍ਰਿਤ ਦੇ ਕਈ ਸ਼ਬਦ ਉਹਨਾਂ ਨੇ ਆਪਣੀਆਂ ਵਾਰਾਂ ਵਿੱਚ, ਆਪਣੀ ਰਚਨਾ ਦੇ ਵਿੱਚ ਵਰਤੇ ਹਨ। ਧਰਤੀ ਨੂੰ ਕੇਵਲ ਅਕ੍ਰਿਤ ਘਨਾਂ ਦਾ ਭਾਰ ਲੱਗਦਾ ਹੈ ਤੇ ਉਹਨਾਂ ਦੀ ਰਚਨਾ ਅਕ੍ਰਿਤ ਘਨ ਅਨੁਸਾਰ। ਸੋ ਉਹਨਾਂ ਦੀ ਰਚਨਾ ਅਕ੍ਰਿਤ ਘਨ ਜਿਹੜੀ 10ਵੀਂ ਦੀ ਪਾਠ ਪੁਸਤਕ ਹੈ, ਉਸ ਦਾ ਜੋ ਮੇਨ, ਜਿਹਨੂੰ ਆਪਾਂ ਕੇਂਦਰੀ ਵਿਸ਼ਾ ਕਹਿੰਦੇ ਹਾਂ, ਉਹ ਹੈ ਕਿ ਧਰਤੀ ਨੂੰ ਕੇਵਲ ਅਕ੍ਰਿਤ ਘਨਾਂ ਦਾ ਭਾਰ ਲੱਗਦਾ ਹੈ, ਹੋਰ ਕੋਈ ਚੀਜ਼ ਉਸ ਨੂੰ ਭਾਰੀ ਨਹੀਂ ਲੱਗਦੀ। ਭਾਈ ਗੁਰਦਾਸ ਜੀ ਨੂੰ ਸਿੱਖਾਂ ਦਾ ਸੈਂਟ ਪਾਲ ਕਿਹਾ ਜਾਂਦਾ ਹੈ। ਭਾਈ ਗੁਰਦਾਸ ਜੀ ਨੂੰ ਜਾਂ ਸਿੱਖਾਂ ਦਾ ਸੈਂਟ ਪਾਲ ਕਿਸ ਨੂੰ ਕਿਹਾ ਜਾਂਦਾ ਹੈ? ਭਾਈ ਗੁਰਦਾਸ ਜੀ ਨੂੰ। ਬੜਾ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਅਗਲਾ ਇਸ ਲੜੀ ਦਾ ਕੁਐਸਚਨ ਹੈ ਜੀ, ਭਾਈ ਗੁਰਦਾਸ ਜੀ ਦਾ ਸਵਰਗਵਾਸ 1637 ਈਸਵੀ ਦੇ ਵਿੱਚ ਹੋਇਆ ਤੇ ਭਾਈ ਗੁਰਦਾਸ ਜੀ ਦਾ ਜੀਵਨ ਕਾਲ 1559 ਤੋਂ 1637 ਈਸਵੀ ਤੱਕ ਦਾ ਹੈ। ਬੜਾ ਇੰਪੋਰਟੈਂਟ ਕੁਐਸਚਨ ਨੇ। ਉਹਨਾਂ ਦਾ ਸਵਰਗਵਾਸ ਕਦੋਂ ਹੋਇਆ? 1637 ਚ। ਜੀਵਨ ਕਾਲ ਹੈ 1559 ਤੋਂ 1637 ਈਸਵੀ। ਸੋ ਇਸ ਲੜੀ ਦਾ ਅਗਲਾ ਕੁਐਸਚਨ ਦੇਖਦੇ ਹਾਂ ਜੀ। ਭਾਈ ਗੁਰਦਾਸ ਜੀ ਜੋ ਮੈਂ ਤੁਹਾਨੂੰ ਕਰਵਾ ਰਹੀ ਹਾਂ, ਭਾਈ ਗੁਰਦਾਸ ਜੀ ਦੀ ਰਚਨਾ ਅਕ੍ਰਿਤਘਨ ਦੇ ਅਨੁਸਾਰ ਮੰਦਿਆਂ ਤੋਂ ਮੰਦਾ ਅਕ੍ਰਿਤਘਨ ਹੁੰਦਾ ਹੈ। ਅਕ੍ਰਿਤਘਨ ਕੀ ਹੁੰਦਾ ਹੈ? ਜਿਹੜਾ ਕਿਸੇ ਦੀ ਨੇਕੀ ਨੂੰ ਨਹੀਂ ਜਾਣਦਾ, ਤੇ ਜਿਹੜਾ ਕਿਸੇ ਦੀ ਨੇਕੀ ਨੂੰ ਜਾਣੇ ਉਸ ਨੂੰ ਕ੍ਰਿਤਕ ਕਿਹਾ ਗਿਆ ਹੈ। ਭਾਈ ਗੁਰਦਾਸ ਜੀ ਦੀ ਬਾਣੀ ਵਿੱਚ ਜੋ ਨਿਮਰਤਾ ਦਾ ਸੰਕਲਪ ਹੈ ਉਹ ਕੀ ਹੈ? ਮਿੱਠਾ ਬੋਲਣਾ, ਨਿਵ ਚੱਲਣਾ, ਸੇਵਾ ਕਰਨੀ, ਭਲਾਈ ਕਰਨੀ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਛੁਟਕਾਰਾ ਪਾਉਣਾ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਭਾਈ ਗੁਰਦਾਸ ਜੀ ਦੇ ਜੀਵਨ ਨਾਲ ਸੰਬੰਧਿਤ ਬੜੇ ਮਹੱਤਵਪੂਰਨ ਪ੍ਰਸ਼ਨ ਕਰਵਾਏ ਨੇ। ਬੜੀ ਮਿਹਨਤ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਵੀਡੀਓ ਆਉਂਦੀ ਹੈ। ਉਮੀਦ ਕਰਦੀ ਹਾਂ ਕਿ ਜੋ ਮੈਂ ਤੁਹਾਨੂੰ ਇਸ ਚੈਨਲ ਤੇ ਕਰਵਾਵਾਂਗੀ ਉਹ ਬਾਕੀਆਂ ਨਾਲੋਂ ਅਲੱਗ ਹੋਏਗਾ ਤੇ ਥੋੜ੍ਹੇ ਸੇ ਸਮੇਂ 'ਚ ਮੈਂ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੀ ਹਾਂ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਚੈਨਲ ਪੰਜਾਬੀ YouTube channel Punjabi ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਖਾਸ ਤੌਰ ਤੇ ਪੰਜਾਬੀ ਕੰਪਲਸਰੀ ਪੇਪਰ ਦੀ ਤਿਆਰੀ ਕਰਨ ਵਾਲਿਆਂ ਦੇ ਲਈ ਇਹ ਚੈਨਲ ਬੜਾ ਲਾਭਦਾਇਕ ਸਿੱਧ ਹੋਵੇਗਾ। ਇਸ ਤੋਂ ਇਲਾਵਾ ਫੇਸਬੁੱਕ ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰ ਸਫਲਤਾ ਪ੍ਰਾਪਤ ਕਰੋ ਜੀ। ਧੰਨਵਾਦ।